ਅੱਜ ਕੱਲ੍ਹ ਨੌਜਵਾਨਾਂ ਕੋਲ ਕੀ ਕਿ ਜਿਵੇਂ ਕੋਈ ਡਿਊਟੀ ਵਾਲਾ ਬੰਦਾ, ਹੋਰ ਸਾਰੇ ਕੰਮ ਨੇ ਕਿ ਜਿਹਨਾਂ ਕੋਲ ਦਿਹਾੜੀਦਾਰ ਬੰਦਾ ਹੈ ਕਿ ਜਿਹਨਾਂ ਕੋਲ ਟਾਈਮ ਨਹੀਂ ਹੈਗਾ।
ਹੂੰ ਹੂੰ ਜਾਂ ਕੋਈ ਦਿਹਾੜੀਦਾਰ ਬੰਦਾ। ਹਾਂਜੀ।
ਤੇ ਮੈਂ ਤਾਂ ਦੇਖੋ ਹਰ ਉਮਰ ਦੇ ਬੰਦੇ ਨੂੰ ਇਹੀ ਗੱਲ ਕਵਾਂਗਾ ਕਿ ਇੱਕ Exercise ਇੱਕ ਐਸੀ ਚੀਜ਼ ਅੱਜ ਦੇ ਜ਼ਮਾਨੇ ਦੇ ਵਿੱਚ ਕਿ ਅਗਰ ਤੁਸੀਂ ਡਾਕਟਰਾਂ ਤੋਂ ਦੂਰ ਰਹਿਣਾ ਚਾਹੁੰਦੇ ਹੋ ਤਾਂ ਤੁਸੀਂ ਚਾਹੇ ਕੋਈ ਲੇਡੀਜ਼ ਹੈ ਚਾਹੇ ਕੋਈ ਜੈਂਟਸ ਹੈ, ਹਰ ਬੰਦੇ ਨੂੰ 1 ਘੰਟਾ Exercise ਜ਼ਰੂਰ ਕਰਨੀ ਚਾਹੀਦੀ ਹੈ।
ਹੂੰ ਹੂੰ ਅੱਛਾ ਜੀ।
ਕੋਈ ਜ਼ਰੂਰੀ ਨਹੀਂ ਕਿ ਤੁਸੀਂ gym 'ਚ ਜਾਣਾ, ਕੋਈ gym ਨਹੀਂ ਜਾ ਸਕਦੇ, ਕਿਸੇ ਕੋਲ ਟਾਈਮ ਨਹੀਂ, ਉਹ ਘੱਟੋ ਘੱਟ ਆਪਾਂ ਅੱਧਾ ਘੰਟਾ ਤਾਂ ਆਪਣੇ ਵਾਸਤੇ ਕੱਢ ਸਕਦੇ ਹਾਂ ਆਪਣੇ ਘਰ ਦੇ ਵਿੱਚ।
ਠੀਕ ਹੈ ਜੀ। ਹੂੰ ਹੂੰ ਹੂੰ
ਤੁਸੀਂ 25 ਬੈਠਕਾਂ ਤੋਂ ਸਟਾਰਟ ਕਰਨੀਆਂ ਨੇ ਪਹਿਲੇ ਦਿਨ।
ਹੂੰ
25 ਬੈਠਕਾਂ ਦੇਖੋ ਹਰ ਇਨਸਾਨ ਮਾਰ ਸਕਦਾ। ਫਿਰ ਉਹਦੇ ਵਿੱਚ ਆਉਂਦੇ ਪੁਸ਼, ਜਿਹਨਾਂ ਨੂੰ ਆਪਾਂ ਡੰਡ ਕਹਿੰਦੇ ਹਾਂ।
ਹੂੰ
ਡੰਡ ਕਈ ਪ੍ਰਕਾਰ ਦੇ ਹੁੰਦੇ ਆ, 2-3 ਪ੍ਰਕਾਰ ਦੇ ਡੰਡ ਨੇ।
ਹੂੰ ਹੂੰ
ਜਿਹੜਾ ਤੁਹਾਨੂੰ ਜ਼ਿਆਦਾ ਸ਼ੂਟ ਬੈਠਦਾ ਉਹਨਾਂ 'ਚ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਬੈਨੀਫਿਟ ਇਹਦੇ ਵਿੱਚ ਤੁਹਾਡਾ BP, sugar, ਜਿਵੇਂ ਕਿ ਅੱਜ ਕੱਲ੍ਹ ਕੀ ਹੋ ਰਿਹਾ, ਹਰ ਇੱਕ ਬੰਦੇ ਨੂੰ BP ਹੈ।
ਠੀਕ ਹੈ ਜੀ।
ਇਹ ਸਰੀਰ ਹੈ ਤੁਹਾਡਾ, ਇਹ ਕੋਈ ਡਸਟਬਿਨ ਨਹੀਂ ਹੈਗਾ ਕਿ ਇਹਦੇ ਵਿੱਚ ਆਪਾਂ ਜੋ ਚਾਹੀਏ ਉਹ ਕੇਰ ਲਈਏ।
ਹੂੰ ਹੂੰ ਹੂੰ
ਘਰ ਦਾ ਖਾਣਾ ਖਾਓ, ਸ਼ੁੱਧ ਖਾਣਾ ਖਾਓ, ਸ਼ੁੱਧ ਵਿਚਾਰ ਰੱਖੋ, ਤਾਂ ਇਹਦੇ ਵਿੱਚ ਤੁਸੀਂ ਕਦੇ ਵੀ ਨਾ ਤਾਂ ਤੁਸੀਂ ਬੁੜੇ ਹੋਵੋਗੇ, ਨਾ ਤੁਹਾਡੇ ਕੋਲ ਕੋਈ ਬਿਮਾਰੀ ਆਊਗੀ।
ਹੂੰ ਹੂੰ
ਬਹੁਤ ਮੈਂ ਕਹਿੰਦਾ 101 ਬਿਮਾਰੀ ਦਾ ਇਲਾਜ ਹੈ।
ਠੀਕ ਹੈ ਜੀ।
ਅਗਰ ਤੁਸੀਂ ਇੱਕ ਨੋਰਮਲ ਘਰ ਦੇ ਵਿੱਚ ਇੱਕ ਇਨਸਾਨ ਦੇ ਉੱਪਰ ਲਾਓ ਕਿ ਜਿਹੜਾ 40 ਪਲੱਸ ਹੈ, ਤਾਂ ਘੱਟੋ ਘੱਟ ਮਹੀਨੇ ਦਾ ਉਹਦਾ ਡਾਕਟਰ ਦਾ 1000-2000 ਰੁਪਏ ਦਾ ਖਰਚਾ ਨੋਰਮਲ ਤੇ ਨੋਰਮਲ ਬੰਦੇ ਦਾ।
ਹੂੰ
ਤਾਂ gym ਦੇਖੋ, gym ਕਰੋਗੇ ਆ ਤੁਹਾਡੇ ਸਾਰੇ ਖਰਚੇ ਬਚਣ ਨੂੰ ਨੇ, ਨਾਲੇ ਸਿਹਤ ਤੰਦਰੁਸਤ।
ਹੂੰ ਹਾਂਜੀ।
ਨੌਜਵਾਨਾਂ ਨੂੰ ਸੁਨੇਹਾ ਤਾਂ ਇਹੀ ਆ ਬਾਈ, ਇੱਕ ਤਾਂ ਨਸ਼ੇ ਤੋਂ ਦੂਰ ਰਹੋ।
ਹੂੰ
ਇੱਕ ਅੱਜ ਕੱਲ੍ਹ ਕੀ ਆ ਕਿ ਬੱਚੇ ਸਕੂਲਾਂ ਦੇ ਲਾ ਲਓ ਜਾਂ ਕਾਲਜਾਂ ਦੇ ਲਾ ਲਓ, ਮਤਲਬ ਕਿ ਬਦਮਾਸ਼ੀ ਟਾਈਪ ਕੰਨੀ ਨੂੰ ਬਹੁਤ ਜ਼ਿਆਦਾ ਬੱਚੇ ਜਾ ਰਹੇ ਨੇ।
ਹੂੰ ਹੂੰ ਹੂੰ
ਇੱਕ ਟ੍ਰੈਂਡ ਬਣਾ ਲਿਆ।
ਹੂੰ ਹੂੰ ਹੂੰ
ਉਹਦੇ ਵਿੱਚ ਮੈਂ ਬੱਚਿਆਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਜਾਣੇ ਅਣਜਾਣੇ 'ਚ ਕੁਛ ਐਸਾ ਕਰ ਬੈਠਦੇ ਹੋ ਕਿ ਤੁਹਾਡਾ ਫਿਊਚਰ ਉੱਥੇ ਖਤਮ ਹੋ ਜਾਂਦਾ।
ਹੂੰ ਹੂੰ ਖਤਮ ਹੋ ਜਾਂਦਾ।
ਅਤੇ ਮੇਰੀ ਬੇਨਤੀ ਹੈ ਆਪਣੇ ਨਸ਼ੇ ਵੱਲ ਅਤੇ ਆਹ ਚੀਜ਼ਾਂ ਵੱਲ ਨਾ ਜਾ ਕੇ ਤੁਸੀਂ ਆਪਣੀ ਪੜ੍ਹਾਈ ਕਰਨੀ ਅਤੇ ਹਰ ਇੱਕ ਬੰਦੇ ਨੂੰ ਸਪੋਰਟਸ ਕਰਨੀ ਚਾਹੀਦੀ ਹੈ।
ਹੂੰ
ਕੋਈ ਵੀ ਗੇਮ ਕਰੋ, ਉਹਦੇ ਵਿੱਚ ਤੁਹਾਡਾ ਵੀ ਨਾਂ ਹੁੰਦਾ, ਤੁਹਾਡੇ ਮਾਂ ਬਾਪਾਂ ਦਾ ਅਤੇ ਦੇਸ਼ ਦਾ।
ਠੀਕ ਹੈ ਜੀ। ਹੂੰ ਹਾਂਜੀ ਕੁੱਕੂ ਜੀ, ਕੀ ਹਾਲ ਨੇ?
ਵਧੀਆ ਜੀ ਬਾਈ।
ਓਕੇ ਓਕੇ। ਜਿਵੇਂ ਆਪਾਂ ਦੇਖਿਆ ਅੱਜ ਕੱਲ੍ਹ ਨੌਜਵਾਨਾਂ ਕੋਲ ਨਾ gym ਦੇ ਲਈ ਟਾਈਮ ਨਹੀਂ ਹੈਗਾ, ਤਾਂ ਉਹਦੇ ਲਈ ਕੋਈ ਐਕਸਰਸਾਈਜ਼ਾਂ?
ਜੀ ਬਿਲਕੁਲ। ਜੀ ਜੀ ਬਿਲਕੁਲ। ਦੇਖੋ ਅੱਜ ਕੱਲ੍ਹ ਨੌਜਵਾਨਾਂ ਕੋਲ ਕੀ ਕਿ ਜਿਵੇਂ ਕੋਈ ਡਿਊਟੀ ਵਾਲਾ ਬੰਦਾ, ਹੋਰ ਸਾਰੇ ਕੰਮ ਨੇ ਕਿ ਜਿਹਨਾਂ ਕੋਲ ਦਿਹਾੜੀਦਾਰ ਬੰਦਾ ਹੈ ਕਿ ਜਿਹਨਾਂ ਕੋਲ ਟਾਈਮ ਨਹੀਂ ਹੈਗਾ।
ਹੂੰ ਹੂੰ ਜਾਂ ਕੋਈ ਦਿਹਾੜੀਦਾਰ ਬੰਦਾ। ਹਾਂਜੀ।
ਅਤੇ ਮੈਂ ਤਾਂ ਦੇਖੋ ਹਰ ਉਮਰ ਦੇ ਬੰਦੇ ਨੂੰ ਇਹੀ ਗੱਲ ਕਵਾਂਗਾ ਕਿ ਇੱਕ Exercise ਇੱਕ ਐਸੀ ਚੀਜ਼ ਅੱਜ ਦੇ ਜ਼ਮਾਨੇ ਦੇ ਵਿੱਚ ਕਿ ਅਗਰ ਤੁਸੀਂ ਡਾਕਟਰਾਂ ਤੋਂ ਦੂਰ ਰਹਿਣਾ ਚਾਹੁੰਦੇ ਹੋ ਤਾਂ ਤੁਸੀਂ ਚਾਹੇ ਕੋਈ ਲੇਡੀਜ਼ ਹੈ ਚਾਹੇ ਕੋਈ ਜੈਂਟਸ ਹੈ, ਹਰ ਬੰਦੇ ਨੂੰ 1 ਘੰਟਾ Exercise ਜ਼ਰੂਰ ਕਰਨੀ ਚਾਹੀਦੀ ਹੈ।
ਹੂੰ ਹੂੰ ਅੱਛਾ ਜੀ।
ਕੋਈ ਜ਼ਰੂਰੀ ਨਹੀਂ ਕਿ ਤੁਸੀਂ gym 'ਚ ਜਾਣਾ, ਕੋਈ gym ਨਹੀਂ ਜਾ ਸਕਦੇ, ਕਿਸੇ ਕੋਲ ਟਾਈਮ ਨਹੀਂ, ਉਹ ਘੱਟੋ ਘੱਟ ਆਪਾਂ ਅੱਧਾ ਘੰਟਾ ਤਾਂ ਆਪਣੇ ਵਾਸਤੇ ਕੱਢ ਸਕਦੇ ਹਾਂ ਆਪਣੇ ਘਰ ਦੇ ਵਿੱਚ।
ਠੀਕ ਹੈ ਜੀ। ਹੂੰ ਹੂੰ ਹੂੰ
ਤੁਸੀਂ ਆਰਾਮ ਦੇ ਵਿੱਚ ਆਪਣੇ ਵਿਹੜੇ ਦੇ ਵਿੱਚ ਜਾਂ ਆਪਣੀ ਛੱਤ 'ਤੇ ਜਾ ਕੇ ਤੁਸੀਂ ਜਿਵੇਂ ਪੁਸ਼ਅਪ ਕਹਿੰਦੇ ਆਪਾਂ, ਪੁਸ਼ਅਪ ਲਾਉਂਦੇ ਹਾਂ, ਡੰਡ ਬੈਠਕਾਂ ਪਹਿਲਾਂ, ਜਿਵੇਂ ਆਪਣੇ ਦੇਸੀ ਭਾਸ਼ਾ 'ਚ ਡੰਡ ਬੈਠਕਾਂ ਜਿਹਨਾਂ ਨੂੰ ਕਹਿੰਦੇ ਆ, ਕਿ ਤੁਸੀਂ ਪਹਿਲਾਂ ਬੈਠਕਾਂ ਲਾਓ।
ਹੂੰ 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 ਠੀਕ ਹੈ ਜੀ।
ਬੈਠਕਾਂ ਤੁਸੀਂ ਕਿੱਥੋਂ ਸਟਾਰਟ ਕਰੋ? ਤੁਸੀਂ 25 ਬੈਠਕਾਂ ਤੋਂ ਸਟਾਰਟ ਕਰਨੀਆਂ ਨੇ ਪਹਿਲੇ ਦਿਨ।
ਹੂੰ
25 ਬੈਠਕਾਂ ਦੇਖੋ ਹਰ ਇਨਸਾਨ ਮਾਰ ਸਕਦਾ।
25 ਬੈਠਕਾਂ ਤੋਂ ਸਟਾਰਟ ਕਰੋ ਤਾਂ ਇੱਕ ਇੱਕ ਦੋ ਦੋ ਕਰਕੇ ਰੋਜ਼ ਵਧਾਉਣੀ ਸ਼ੁਰੂ ਕਰ ਦਿਓ, ਤੁਸੀਂ ਆਪੇ ਸੈੱਟ ਹੋ ਜਾਓਗੇ।
ਹੂੰ। ਠੀਕ ਹੈ ਜੀ।
ਫਿਰ ਉਹਦੇ ਵਿੱਚ ਆਉਂਦੇ ਪੁਸ਼, ਜਿਹਨਾਂ ਨੂੰ ਆਪਾਂ ਡੰਡ ਕਹਿੰਦੇ ਆ।
ਹੂੰ।
ਡੰਡ ਕਈ ਪ੍ਰਕਾਰ ਦੇ ਹੁੰਦੇ ਆ, ਦੋ ਤਿੰਨ ਪ੍ਰਕਾਰ ਦੇ ਡੰਡ ਨੇ।
ਹੂੰ।
ਜਿਹੜਾ ਤੁਹਾਨੂੰ ਜ਼ਿਆਦਾ ਸ਼ੂਟ ਬੈਠਦਾ, ਉਹਨਾਂ 'ਚ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ।
ਹੂੰ। ਠੀਕ ਹੈ ਜੀ।
ਸਿਰਫ ਐਂ ਲਾ ਲਓ 25 ਬੈਠਕਾਂ 'ਚ ਤੁਹਾਨੂੰ 1-2 ਮਿੰਟ ਮਸੀਂ ਲਾ ਦੇਣੇ ਤੇ ਤਿੰਨ ਸੈੱਟ ਤੁਸੀਂ ਡੰਡਾਂ ਦੇ ਲਾਣੇ ਨੇ।
ਹੂੰ ਹੂੰ। ਠੀਕ ਹੈ ਜੀ।
ਸਾਰੀ ਤੁਹਾਡੀ Exercise ਸਟਾਰਟਿੰਗ ਦੇ ਵਿੱਚ 5 15 ਕੁ ਮਿੰਟ ਦੀ Exercise ਹੈ ਸਾਰੀ।
ਠੀਕ ਹੈ ਜੀ।
15 ਮਿੰਟ 'ਚ ਤੁਸੀਂ ਫ੍ਰੀ ਹੋ, ਪੂਰਾ ਜਿਮ ਲੱਗ ਗਿਆ।
ਹੂੰ ਹੂੰ। ਤੇ ਇਹਨਾਂ ਦੇ ਕੋਈ ਥੋੜ੍ਹੇ ਥੋੜ੍ਹੇ ਬੈਨੀਫਿਟ ਵੀ ਦੱਸ ਦਿਓ ਆਪਾਂ ਨੂੰ।
ਬੈਨੀਫਿਟ ਇਹਦੇ ਵਿੱਚ ਤੁਹਾਡਾ ਬੀਪੀ, ਸ਼ੂਗਰ, ਜਿਵੇਂ ਕਿ ਅੱਜ ਕੱਲ੍ਹ ਕੀ ਹੋ ਰਿਹਾ, ਹਰ ਇੱਕ ਬੰਦੇ ਨੂੰ ਬੀਪੀ ਹੈ, ਕਹਿੰਦੇ ਬੀਪੀ ਦੀ ਗੋਲੀ ਲਾ ਰੱਖੀ ਹੈ ਡਾਕਟਰਾਂ ਨੇ।
ਠੀਕ ਹੈ ਜੀ। ਹੂੰ। ਹੂੰ।
ਅਤੇ ਜ਼ਿਆਦਾਤਰ ਕੀ ਹੋ ਰਿਹਾ, ਜਿਹੜੇ ਆਪਣੇ ਉਮਰ 40 ਤੋਂ ਪਲੱਸ ਲੇਡੀਜ਼ ਹੈ, ਉਹਨਾਂ ਨੂੰ ਕੀ ਹੋ ਰਿਹਾ, ਉਹਨਾਂ ਦਾ ਖੂਨ ਗਾੜਾ ਹੋ ਰਿਹਾ ਅਤੇ ਬੰਦਿਆਂ ਦਾ ਵੀ ਖੂਨ ਗਾੜਾ ਹੋ ਰਿਹਾ।
ਹੂੰ। ਅੱਛਾ ਜੀ। ਹੂੰ।
ਖੂਨ ਗਾੜਾ ਇਹਦੇ ਕਰਕੇ ਹੋ ਰਿਹਾ ਕਿ ਇੱਕ ਤਾਂ ਆਪਾਂ ਜੰਕ ਫਰੂਟ ਵਗੈਰਾ ਬਹੁਤ ਸਾਰਾ ਖਾ ਰਹੇ ਹਾਂ ਅੱਜ ਕੱਲ੍ਹ, ਕਿ ਆਪਾਂ ਨੋਰਮਲ ਆਪਣੇ ਘਰ ਦਾ ਖਾਣਾ ਨਹੀਂ ਖਾਂਦੇ, ਬਾਹਰ ਦੇ ਖਾਣੇ 'ਤੇ ਅਸੀਂ ਬਹੁਤ ਜ਼ਿਆਦਾ ਨਿਰਭਰ ਹੋ ਗਏ।
ਹੂੰ। ਹੂੰ। ਹੂੰ।
ਇੱਥੋਂ ਤੁਸੀਂ ਇੱਕ ਦੇਖੋ, ਇਹ ਤੁਹਾਡੀ ਲਾਈਫ ਹੈ, ਇਹ ਸਰੀਰ ਹੈ ਤੁਹਾਡਾ, ਇਹ ਕੋਈ ਡਸਟਬਿਨ ਨਹੀਂ ਹੈਗਾ ਕਿ ਇਹਦੇ ਵਿੱਚ ਆਪਾਂ ਜੋ ਚਾਹੀਏ ਉਹ ਕੇਰ ਲਈਏ।
ਹੂੰ। ਹੂੰ।
ਘਰ ਦਾ ਖਾਣਾ ਖਾਓ, ਸ਼ੁੱਧ ਖਾਣਾ ਖਾਓ, ਸ਼ੁੱਧ ਵਿਚਾਰ ਰੱਖੋ, ਤਾਂ ਇਹਦੇ ਵਿੱਚ ਤੁਸੀਂ ਕਦੇ ਵੀ ਨਾ ਤਾਂ ਤੁਸੀਂ ਬੁੜੇ ਹੋਵੋਗੇ, ਨਾ ਤੁਹਾਡੇ ਕੋਲ ਕੋਈ ਬਿਮਾਰੀ ਆਊਗੀ।
ਹੂੰ। ਹੂੰ। ਹੂੰ।
ਬਹੁਤ ਮੈਂ ਕਹਿੰਦਾ 101 ਬਿਮਾਰੀ ਦਾ ਇਲਾਜ ਹੈ।
ਠੀਕ ਹੈ ਜੀ।
ਅਗਰ ਤੁਸੀਂ ਅਗਰ ਇੱਕ ਨੋਰਮਲ ਘਰ ਦੇ ਵਿੱਚ ਇੱਕ ਇਨਸਾਨ ਦੇ ਉੱਪਰ ਲਾਓ ਕਿ ਜਿਹੜਾ 40 ਪਲੱਸ ਹੈ, ਤਾਂ ਘੱਟੋ ਘੱਟ ਮਹੀਨੇ ਦਾ ਉਹਦਾ ਡਾਕਟਰ ਦਾ 1000 2000 ਰੁਪਏ ਦਾ ਖਰਚਾ ਨੋਰਮਲ ਤੇ ਨੋਰਮਲ ਬੰਦੇ ਦਾ ਹੀ ਹੈ।
ਹੂੰ।
ਤਾਂ gym ਦੇਖੋ, gym ਕਰੋਗੇ ਆ ਤੁਹਾਡੇ ਸਾਰੇ ਖਰਚੇ ਬਚਣ ਨੂੰ ਨੇ, ਨਾਲੇ ਸਿਹਤ ਤੰਦਰੁਸਤ।
ਹੂੰ। ਹਾਂਜੀ।
ਉਹ ਮੈਂ ਤੁਹਾਨੂੰ ਹੁਣ ਡੰਡ ਤੇ ਉਹ ਸਾਰੇ ਤੁਹਾਨੂੰ ਦੱਸ ਦਾਂਗਾ ਵੀ ਆਹ ਤਿੰਨ ਚਾਰ ਪ੍ਰਕਾਰ ਦੇ ਪੁਸ਼ਪ ਨੇ, ਆਹ ਡੰਡ ਤਾਂ ਇੱਕੋ ਹੀ ਪ੍ਰਕਾਰ ਦੇ ਨੇ।
ਠੀਕ ਹੈ ਜੀ। ਹੂੰ।
ਬਸ ਇੰਨਾ ਕੁ gym ਲਾਓ, ਕੋਈ ਜ਼ਰੂਰੀ ਨਹੀਂ ਕਿ gym ਲਾਉਣਾ, ਘਰੇ Exercise ਕਰੋ ਬਹੁਤ ਹੈ। ਪਰ ਆਪਣੇ ਸਰੀਰ ਨੂੰ ਟਾਈਮ ਦਿਓ, ਕਿਉਂਕਿ ਸਾਡੇ ਕੋਲ ਅਸੀਂ ਨਾ ਪੈਸਾ ਕਮਾਉਣ ਦੇ ਪਿੱਛੇ ਹਾਂ।
ਠੀਕ ਹੈ ਜੀ। ਹੂੰ।
ਹਰ ਇੱਕ ਬੰਦਾ ਪੈਸੇ ਕਮਾ ਰਿਹਾ, ਪੈਸਾ ਵੀ ਜ਼ਰੂਰਤ ਹੈ ਕਿ ਸਾਨੂੰ ਬੱਚੇ ਪਾਲਣੇ ਆ, ਸਾਨੂੰ ਘਰ ਵੀ ਬਣਾਉਣਾ ਹੈ, ਸਾਰਾ ਕੁਛ, ਪਰ ਇਹਦੇ ਨਾਲ ਨਾਲ ਤੁਹਾਡੀ ਸਿਹਤ ਵੀ ਤਾਂ ਜ਼ਰੂਰੀ ਹੈ ਨਾ, ਕਿ ਜਿਹੜਾ ਆਹ ਘਰ ਤੁਹਾਡਾ ਸਹੀ ਸਲਾਮਤ ਰਹੂਗਾ ਤਦੀ ਤੁਸੀਂ ਆਪਣੇ ਬੱਚਿਆਂ ਦੀ ਖੁਸ਼ੀਆਂ ਮਾਣੋਗੇ, ਤਾਂ ਹੀ ਤੁਸੀਂ ਬੱਚਿਆਂ ਦੀ ਖੁਸ਼ੀਆਂ ਦੇਖੋਗੇ ਜੇ ਤੁਸੀਂ ਖੁਦ ਤੰਦਰੁਸਤ ਹੋ।
ਹੂੰ। ਹੂੰ।
ਅੱਜ ਕੱਲ੍ਹ ਕੀ ਹੈ ਕਿ ਇੱਕ ਤਾਂ ਸਮਾਜ 'ਚ ਨਸ਼ੇ 'ਚ ਇੰਨਾ ਡੁੱਬ ਗਿਆ, ਅਤੇ ਨੌਜਵਾਨਾਂ ਨੂੰ ਤਾਂ ਮੈਂ ਬਹੁਤ ਅਪੀਲ ਕਰਾਂਗਾ ਕਿ ਇਹਨਾਂ ਵਾਸਤੇ ਤਾਂ gym ਐਂ ਸਮਝੋ ਰਾਮਬਾਣ ਹੈ, ਸੰਜੀਵਨੀ ਬੂਟੀ ਹੈ ਇਹਨਾਂ ਵਾਸਤੇ। ਅਗਰ ਇਹ ਲੋਕ ਨਸ਼ੇ ਵੱਲ ਜਾ ਕੇ ਨਾ ਜਾ ਕੇ ਅਗਰ gym ਵੱਲ ਜਾਂਦੇ ਨੇ।
ਠੀਕ ਹੈ ਜੀ। ਹਾਂਜੀ।
ਹਾਂਜੀ ਭਾਜੀ, ਅਤੇ ਜਿੱਦਾਂ ਆਪਾਂ ਮੈਂ ਤੁਹਾਨੂੰ Exercise ਬਾਰੇ ਦੱਸ ਰਿਹਾ ਸੀ, ਜਿਵੇਂ ਕਿ ਸਭ ਤੋਂ ਪਹਿਲਾਂ ਤੁਸੀਂ ਬੈਠਕਾਂ ਲਾਉਣੀਆਂ ਨੇ।
ਹੂੰ।
ਬੈਠਕਾਂ ਕੋਈ ਜ਼ਿਆਦਾ ਉਹਦੇ ਨਾਲ ਨਹੀਂ ਲਾਉਣੀਆਂ, ਆਰਾਮ ਨਾਲ ਨੋਰਮਲ ਖੜ੍ਹਨਾ, ਅਤੇ ਇਹਦੇ ਵਿੱਚ ਤੁਸੀਂ 25 ਤੋਂ ਲੈ ਕੇ 30 ਬੈਠਕਾਂ ਤੱਕ ਤੁਸੀਂ ਲਾ ਸਕਦੇ ਹੋ।
ਹਾਂਜੀ। ਹੂੰ। ਹੂੰ।
ਤਾਂ ਉਹਦੇ ਵਿੱਚ ਤੁਸੀਂ ਐਕਸ਼ਨ ਇਹ ਵੀ ਕਰ ਸਕਦੇ ਹੋ ਬੜੇ ਆਰਾਮ ਨਾਲ।
ਠੀਕ ਹੈ ਜੀ। ਹੂੰ।
ਤੇ 10 ਹੋ ਗਈਆਂ। ਤੇ ਇਹਦੇ ਵਿੱਚ ਕੀ ਕਰਨਾ, ਤੁਸੀਂ ਆਹ ਵੀ ਕਰ ਸਕਦੇ ਹੋ।
ਹਾਂਜੀ। ਠੀਕ ਹੈ ਜੀ।
ਤਾਂ ਇਦਾਂ ਕਰਕੇ ਤੁਸੀਂ 25 ਤੇ 30 ਬੈਠਕਾਂ ਦੇ ਵਿੱਚ ਬਹੁਤ ਨੇ, ਤੇ ਹਰ ਰੋਜ਼ 5 4 5 4 ਤੁਸੀਂ ਆਪਣੇ ਹਿਸਾਬ ਨਾਲ ਵਧਾ ਸਕਦੇ ਹੋ।
ਠੀਕ। ਵਧਾ ਸਕਦੇ ਹੋ।
ਤੇ ਉਹਦੇ ਵਿੱਚ ਆ ਗਏ ਫਿਰ ਡੰਡ।
ਹੂੰ।
ਇਹ ਤਾਂ ਤੁਹਾਡਾ ਲੋਅਰ ਹੈ ਨਾ, ਲੋਅਰ ਵਾਸਤੇ ਹੋ ਗਈ।
ਹੂੰ।
ਫਿਰ ਅਪਰ ਬਾਡੀ ਵਾਸਤੇ ਪਹਿਲੇ ਤਾਂ ਆਹ ਡੰਡ ਹੋ ਗਏ,
ਹੂੰ।
ਇਹ ਸਾਡੇ ਭਲਵਾਨੀ ਡੰਡ ਨੇ ਜੀ।
ਅੱਛਾ ਜੀ।
ਇਹ ਹੋ ਗਈ ਭਲਵਾਨੀ ਡੰਡ।
ਠੀਕ ਹੈ ਜੀ।
ਤੇ ਇੱਕ ਡੰਡ ਹੋਰ ਹੈ, ਉਹਦੇ ਵਿੱਚ ਮੈਨੂੰ ਇੱਕ ਬੰਦੇ ਦੀ ਲੋੜ ਪੈਣੀ ਹੈ।
ਹੂੰ।
ਭਗਤ ਆਓ ਇੱਧਰ। ਚਲੋ,
ਅੱਛਾ ਜੀ, ਇਹ ਕੀ ਕਿਹੜਾ ਜੀ ਇਹ Exercise ਕਿਹੜੀ, ਕੀ ਨਾਮ ਹੈ ਇਹਦਾ?
ਇਹ ਵੀ ਡੰਡ ਨੇ ਜੀ।
ਠੀਕ ਹੈ ਜੀ।
ਤੇ ਇਹ ਡੰਡ ਅਪਰ ਚੈਸਟ ਵਾਸਤੇ ਹੈ, upper chest, shoulder, back muscle.
ਹੂੰ। ਹੂੰ ਹੂੰ।
Up.
ਠੀਕ ਹੈ ਜੀ।
ਇਹ ਹੋ ਗਈ ਡੰਡ ਦੋ ਤਰ੍ਹਾਂ ਦੇ, ਜਿਹੜਾ ਵੀ ਤੁਹਾਨੂੰ ਸ਼ੂਟ ਬੈਠਦਾ ਉਹਦੇ ਵਿੱਚ ਤੁਸੀਂ ਉਹ ਪ੍ਰਯੋਗ ਕਰ ਸਕਦੇ ਹੋ।
ਹੂੰ। ਠੀਕ ਹੈ ਜੀ।
ਤੇ ਇੱਕ ਮੈਂ ਤੁਹਾਨੂੰ ਹੋਰ ਦੱਸਾਂਗਾ ਡੰਡ, ਉਹਦੇ ਵਿੱਚ ਭਾਜੀ
ਥੱਲੇ ਨਾ। ਹਾਂਜੀ।
ਉਹ ਡੰਡਾਂ ਦੇ ਵਿੱਚ ਕੀ ਨਾ 5 ਰਪਰਸਨਾਂ ਦੇਣੀਆਂ ਨੇ।
ਅੱਛਾ ਜੀ।
ਪੰਜ ਰਪਰਸਨਾਂ ਘੱਟੋ ਘੱਟ 5 ਮਿੰਟ 'ਚ, ਇੱਕ ਰਪਰਸਨ 1 ਮਿੰਟ 'ਚ।
ਠੀਕ ਹੈ ਜੀ।
ਉਹ ਮੈਂ ਤੁਹਾਨੂੰ ਲਾ ਕੇ ਦਿਖਾਉਂਦਾ।
ਹੂੰ।
ਆਪਣੀ ਬੋਡੀ ਨੂੰ ਘੱਟੋ ਘੱਟ ਜ਼ਮੀਨ ਤੋਂ 1 ਇੰਚ ਉੱਪਰ ਰੱਖਣਾ।
ਠੀਕ ਹੈ ਜੀ।
ਸਰੀਰ ਨੂੰ ਬਿਲਕੁਲ ਸਿੱਧਾ ਰੱਖਣਾ, ਤੀਰ ਵਾਂਗੂ।
ਠੀਕ ਹੈ ਜੀ।
Okay sir
ਤੇ ਇਹ Exercise ਬਾਰੇ ਤੁਸੀਂ ਪਹਿਲਾਂ ਗੱਲ ਕੀਤੀ ਸੀਗੀ ਵੀ ਇਹ ਜੇ ਆਪਾਂ 5 ਮਿੰਟ ਵੀ ਕਰਦੇ ਹਾਂ।
ਜੀ। ਜੇ ਆਪਾਂ 5 ਮਿੰਟ ਕਰਦੇ ਹਾਂ ਇਹਨੂੰ, 5 ਮਿੰਟ ਤਾਂ ਵੈਸੇ ਤਾਂ ਹਰ ਇੱਕ ਬੰਦੇ ਵਾਸਤੇ ਲਾਣਾ ਮੁਸ਼ਕਲ ਹੈ ਕੰਮ।
ਹਾਂਜੀ। ਅੱਛਾ ਜੀ।
ਅਗਰ ਤੁਸੀਂ ਪ੍ਰੈਕਟਿਸ ਕਰੋਗੇ ਤਾਂ ਵੱਡਾ ਕੰਮ ਨਹੀਂ ਹੈਗਾ।
ਹੂੰ
ਅਗਰ ਜਿਹੜਾ ਬੰਦਾ, ਕੋਈ ਵੀ ਇਨਸਾਨ ਅਗਰ ਇਹ 5 ਰੈਪੀਟੀਸ਼ਨਾਂ ਦੇ ਜਾਵੇ ਤਾਂ ਸਮਝ ਲਓ ਉਹਨੇ ਪੂਰਾ ਜਿਮ ਲਾ ਲਿਆ।
ਹੂੰ ਹਾਂਜੀ ਹਾਂਜੀ ਹਾਂਜੀ। ਮਤਲਬ 2 ਘੰਟੇ ਦਾ ਵਰਕਆਊਟ ਹੋ ਗਿਆ।
ਸਰ, ਇਹ ਗਿੱਟੇ ਤੋਂ ਲੈ ਕੇ ਉੱਪਰ ਤੱਕ ਮਸਲ 'ਤੇ ਜ਼ੋਰ ਪੈਂਦਾ ਇਹਦੇ ਨਾਲ, ਹਰ ਇੱਕ ਮਸਲ।
ਹੂੰ। ਠੀਕ ਹੈ ਜੀ।
ਯਾਨੀ ਕਿ ਅਗਰ 5 ਮਿੰਟ ਤੁਸੀਂ ਲਾਉਂਦੇ ਹੋ ਤਾਂ ਤੁਸੀਂ ਲਾ ਲਓ 1.5 ਘੰਟੇ ਦਾ ਤੁਸੀਂ ਵਰਕਆਊਟ ਕਰ ਲਿਆ।
ਹੂੰ। ਠੀਕ ਹੈ ਜੀ।
ਇੰਨੀ ਇਹਦੇ ਵਿੱਚ
ਹੂੰ।
ਉਹ ਚੀਜ਼ਾਂ ਨੇ ਹਰ ਮਸਲ ਵਾਸਤੇ।
ਓਕੇ। ਠੀਕ ਹੈ ਜੀ, ਠੀਕ ਹੈ। ਤੇ ਹੋਰ ਕੋਈ ਨੌਜਵਾਨਾਂ ਨੂੰ ਸੁਨੇਹਾ?
ਨੌਜਵਾਨਾਂ ਨੂੰ ਸੁਨੇਹਾ ਤਾਂ ਇਹੀ ਆ ਬਾਈ, ਇੱਕ ਤਾਂ ਨਸ਼ੇ ਤੋਂ ਦੂਰ ਰਹੋ।
ਹੂੰ
ਇੱਕ ਅੱਜ ਕੱਲ੍ਹ ਕੀ ਆ ਕਿ ਬੱਚੇ ਸਕੂਲਾਂ ਦੇ ਲਾ ਲਓ ਜਾਂ ਕਾਲਜਾਂ ਦੇ ਲਾ ਲਓ, ਮਤਲਬ ਕਿ ਬਦਮਾਸ਼ੀ ਟਾਈਪ ਕੰਨੀ ਨੂੰ ਬਹੁਤ ਜ਼ਿਆਦਾ ਬੱਚੇ ਜਾ ਰਹੇ ਨੇ।
ਹੂੰ ਹੂੰ ਹੂੰ
ਇੱਕ ਟਰੈਂਡ ਬਣਾ ਲਿਆ।
ਹੂੰ ਹੂੰ ਹੂੰ
ਉਹਦੇ ਵਿੱਚ ਮੈਂ ਬੱਚਿਆਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਜਾਣੇ ਅਣਜਾਣੇ 'ਚ ਕੁਛ ਐਸਾ ਕਰ ਬੈਠਦੇ ਹੋ ਕਿ ਤੁਹਾਡਾ ਫਿਊਚਰ ਉੱਥੇ ਖਤਮ ਹੋ ਜਾਂਦਾ, ਹੈ ਨਾ।
ਹੂੰ ਹੂੰ ਖਤਮ ਹੋ ਜਾਂਦਾ।
ਅਤੇ ਇਹ ਦੇਖੋ, ਤੁਹਾਡੇ ਮਾਂ ਬਾਪ ਨੇ ਤੁਹਾਡੇ ਉੱਤੇ ਬਹੁਤ ਉਮੀਦਾਂ ਲਾਈਆਂ ਹੁੰਦੀਆਂ ਨੇ ਕਿ ਸਾਡੇ ਬੱਚੇ ਨੇ ASI ਬਣਨਾ, ਕੋਈ IPS ਅਫਸਰ ਬਣੇਗਾ, ਕੋਈ ਕੁਛ, ਕੋਈ ਕੁਛ, ਅਤੇ ਉਹ ਸੁਪਨੇ ਉਹਨਾਂ ਦੇ ਟੁੱਟ ਜਾਂਦੇ ਆ।
ਹੂੰ। ਹਾਂਜੀ। ਹੂੰ ਹੂੰ
ਅਤੇ ਮੇਰੀ ਬੇਨਤੀ ਹੈ, ਆਪਣੇ ਨਸ਼ੇ ਵੱਲ ਅਤੇ ਆਹ ਚੀਜ਼ਾਂ ਵੱਲ ਨਾ ਜਾ ਕੇ ਤੁਸੀਂ ਆਪਣੀ ਪੜ੍ਹਾਈ ਕਰਨੀ ਅਤੇ ਹਰ ਇੱਕ ਬੰਦੇ ਨੂੰ ਸਪੋਰਟਸ ਕਰਨੀ ਚਾਹੀਦੀ ਹੈ।
ਹੂੰ।
ਕੋਈ ਵੀ ਗੇਮ ਕਰੋ, ਉਹਦੇ ਵਿੱਚ ਤੁਹਾਡਾ ਵੀ ਨਾਂ ਆਉਂਦਾ, ਤੁਹਾਡੇ ਮਾਂ ਬਾਪਾਂ ਦਾ ਅਤੇ ਦੇਸ਼ ਦਾ।
ਠੀਕ ਹੈ ਜੀ। ਹੂੰ ਹੂੰ।
ਧੰਨਵਾਦ, Thank you ਜੀ।
ਬਹੁਤ ਬਹੁਤ ਧੰਨਵਾਦ ਜੀ।